Birthday
To you happy
ਆਜੋ ਪੁੱਤ ਕਿੱਥੇ
happy birthday
birthday to you ਨਾਨੂ ਕੇ
happy birthday
to you
ਕੋਈ ਨਹੀਂ ਜੀ ਹੈਪੀ ਬਰਥਡੇ ਕੱਟ ਦੇ ਕੱਟ ਕੱਟ ਤੁਸੀਂ ਆਪ ਕਰਾਉਣ ਲੱਗ ਗਏ
ਆ ਕੱਟੇ ਪੁੱਤ ਆ ਕੱਟ ਆ ਕੱਟ ਹੈਪੀ ਆ ਜਾ ਤੂੰ ਵੀ ਆ ਜਾ ਨਾਲ ਹੀ ਤੂੰ ਤੇਰਾ ਵੀ ਨਾਲ ਹੀ ਤੇਰਾ ਵੀ ਨਾਲ ਹੀ ਆ ਬੋਲੇ ਸੋਨਿਆ
ਆਲਾ ਲਾਲਾ ਫੋਟੋ ਆਈ ਤੁਸੀਂ ਹੈਪੀ ਬਰਥਡੇ ਸਤਿ ਸ੍ਰੀ ਅਕਾਲ
Sat Sri Akal
ਦਿਖਾ ਰਿਹਾ
ਦੁਬਾਰਾ ਬੁਲਾ ਦੋ
ਬੋਲੇ ਸੋ ਨਿਹਾਲ
ਸਤਿ ਸ੍ਰੀ ਅਕਾਲ ਇਹਨੂੰ ਪੂਰਾ ਕੱਟ ਦੋ ਹੁਣ ਚਮਚੇ ਨਹੀਂ ਲੈਂਦੇ ਤੇ ਚਮਚੇ ਦਾ ਲਿਆ ਦੱਸਾਂ
ਕਿਵੇਂ ਕੱਟਣਾ ਹੁਣ ਬਸ ਕਿਵੇਂ ਕੱਟਣਾ
ਆ ਬਸ ਇਦਾਂ ਬਸ ਮਾਰ ਦੋ ਬਸ
ਮੂੰਹ ਚ ਪਾਉਣਾ ਬਸ ਇੱਕ ਦੂਜੇ ਦੇ।
ਬਸ
ਬਾਅਦ ਚ ਹੁਣ ਫੋਟੋਆਂ ਕਰਤੇ ਹੁਣ ਤਾਂ ਆਪਾਂ ਕੱਲਾ ਕੱਲਾ ਪਾ ਕੇ ਨਾ ਤੁਹਾਡੀ ਫਿਰ ਸਾਰਿਆਂ ਦੀ ਫੋਟੋ ਕਰ ਦਿੰਦੇ ਨਹੀਂ ਕੱਲੇ ਕੱਲੇ ਸਾਰੇ ਦੀ ਫੋਟੋ ਹੀ ਕਰ ਦਾਂਗੇ ਆਪਾਂ ਕੱਲੇ ਕੱਲੇ ਦੀ
ਉਹਨੂੰ ਵੀ ਨਾਲ ਕਰ ਲਓ ਉਹਨੂੰ ਵੀ ਕਰ ਲਾਂ ਮਨਮੀਤ ਆ ਜਾ ਨਾਲ
ਬਸ ਆ ਆ ਮੈਂ ਕਰਾਉਣਾ ਫੋਟੋ ਕਰਾ ਲੈਣਾ ਖੜ ਜਾ ਕਮਲਾ ਮੈਂ ਉਹ ਬਣਾ ਦੇਣਾ ਹੁਣ ਮੈਂ ਬਣਾਈ ਜਾਂਦਾ ਨਾ।
ਲੈ ਪਾਓ ਤੁਸੀਂ ਪਹਿਲਾਂ ਪਾਓ ਤੁਸੀਂ ਹਾਂ ਖਵਾਓ
ਪਹਿਲਾਂ ਤਾਂ ਇਹਦੇ ਬਾਅਦ ਹੀ
ਹਾਂ ਨਹੀਂ ਕੋਈ ਗੱਲ ਨਹੀਂ ਨਹੀਂ ਕੋਈ ਕੋਈ ਨਹੀਂ
ਨਾ ਤੁਹਾਡੇ ਪਾਣ ਹੈਪੀ ਬਰਥਡੇ ਟੂ you ਨਾਨੂ ਕੇ ਹੁਣ ਖਾਓ
ਇਹਦਾ ਨਾਨਾ ਖਾਊ ਪਹਿਲਾਂ ਚਲੋ
ਇਹਨੂੰ ਖਾਏ
ਹੈਪੀ ਬਰਥਡੇ ਡੈਡੀ
ਬਾਈ
ਲੈ ਲਓ ਬਾਅਦ ਚ ਖਾਧਾ ਓਏ
ਲੈ ਫੋਟੋ ਮੈਂ ਕਰਦਾ।
ਹੁਣ ਫੋਟੋ ਕਰ ਦਿਓ ਤੇ ਖੜੀ ਹੋ ਜਾਓ ਭਾਵੇਂ ਥੋੜੇ ਕੋਈ ਗੱਲ ਨਹੀਂ ਆਹੀ ਲੈ
ਕਰਾ ਲੈ
ਦਰਸ਼ਨ ਆਏ ਤੁਸੀਂ ਦੋਏ ਹੋ ਜਾਓ ਇੱਧਰ।
ਲਓ ਕੋਈ ਨਹੀਂ
ਉਹ ਉਹ ਕਰ ਦੇ
ਨਾਲ ਹੀ ਆ ਕੇ ਖੜੇ
ਇੱਧਰ ਵੇਖੋ ਮਾੜਾ ਜਿਹਾ।
ਪਾ ਦੇ ਮੂੰਹ 'ਚ ਪਾ ਦੇ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਹੋ ਗਈ ਫੋਟੋ ਕਰ ਦੇ ਫਿਰ
ਜੀ ਤਾਂ ਦੇਖਦਾ ਆ
ਉਧਰ ਦੇਖ।
ਚਲੋ।
ਲਓ ਵੀ ਆ ਲੈ ਆ ਲਓ ਪਾ ਲਓ ਲਾ ਕਰ ਲਓ ਸਾਰਿਆਂ ਨੇ ਬਾਰੀ ਬਾਰੀ
ਦੇਖੀ ਪਹਿਲਾਂ ਨਹੀਂ ਖਾਇਆ ਬਾਅਦ ਚ ਖਾਧਾ ਦੇਖ ਲੈ
ਤੂੰ ਵੀ ਪਾ ਦੇ ਲੈ ਮੈਨੂੰ ਫੜਾ ਦੇ ਹੁਣ ਮੈਂ ਕਰ ਦਿੰਦਾ
ਹੈਪੀ ਬਰਥਡੇ 100 ਸਾਲ ਜੀਓ ਮੇਰੇ ਜੀਤ ਦਾ ਵਿਆਹ ਕਰੋ
ਲੈ ਆ ਸੇ ਆ ਖਾਲੀ ਨਾ ਕਰੋ ਇੱਥੇ ਬੜਾ ਭਰਮਾ ਜਿਹਾ ਰੱਖੋ ਹੁਣ ਫਿਰ ਵਧੀਆ ਆਉਣਗੇ ਫੋਟੋ
ਉਰੇ ਆ ਜਾਓ ਨਾਲ ਨੂੰ ਆ ਜਾਓ ਤੂੰ ਅੱਜ ਤੇਰੀ ਬਾਰੀ ਉਹਨਾਂ ਨੂੰ ਆ ਜਾਣਾ
ਚਲੋ ਹੋ ਜਾ ਲਾਡੀ ਚਲੋ ਹੋ ਜਾ ਕੁਲਦੀਪ
ਕੋਈ ਤੇਰੀ ਮਾਂ ਨੂੰ ਵੀ ਖਵਾ ਦੋ
ਹਾਂ ਉਧਰ ਤਾਂ ਪਾਈ ਨਹੀਂ ਹੈਗੇ ਜੀ।
ਗੱਲ ਸਹੀ ਹੈ
ਲਓ ਜੀ ਮੈਂ ਖਵਾ ਦਿੰਦਾ।
ਮਾਸੀ।
ਹਾਂ ਠੀਕ ਆ ਇਧਰ ਵੀ ਝਾਕ ਹਾਂ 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 ਚੱਲ ਚਲੋ
ਜੀਤ ਦੇ
ਬਹਿ ਜਾਓ ਬਹਿ ਜਾਣਾ ਸਾਰੇ।
ਬਹਿ
ਦਰੇ
ਆਜੋ ਦਰਸ਼ਨ।
ਹੋਰ ਖਵਾ ਦੋ ਇੱਧਰ ਜਾਣੇ ਸਾਰੇ ਖੜੇ ਕਿਉਂ ਸੀ ਬੰਦੇ ਵੀ ਸਮਝ ਲੱਗ
ਆਹ ਗੱਲ ਸਹੀ ਹੈ ਨਾ
ਖਵਾ ਦੇ ਚਮਚਾ ਭਰ ਕੇ।
ਬਹਿ ਜਾਓ ਬਹਿ ਜਾਓ ਸਾਰੇ।
ਜੀ ਤੂੰ ਮੂੰਹ ਤੇ ਸਵਾਰਦਾ ਰਹਿ ਜਾਂਦਾ ਉਹਦੇ ਵੀ ਮੂੰਹ ਚ ਪਾਇਆ ਕਰੋ
ਫੋਟੋ ਕਰਾ ਲੈ ਦੁਬਾਰਾ
ਵੀਰੇ ਤੇ
ਠੀਕ ਆ। ਇਧਰ ਨੂੰ ਚੱਕ ਨਾਲ।
ਲਾਡੀ ਦਾ ਰਿੰਕੀ ਸਟੂਡੀਓ ਵਾਂਗੂ ਚੱਲਦਾ ਬਾਈ।
ਆਜਾ ਬੰਨੇ ਤੂੰ ਵੀ ਆ
ਪਨੀਰ ਦਾ ਪਹਿਲਾਂ ਪਤਾ ਹੀ ਆ।
ਕੋਈ ਨਹੀਂ ਮੈਂ ਕੱਲੀ ਫੋਟੋ ਕਰ
ਦੁਬਾਰਾ
ਚੱਲ ਕੁਲਦੀਪ ਹਾਂ।
ਮੇਰੀ ਫੋਟੋ ਕਰ
ਤੇ ਨਾ ਬਿੱਲ ਆਊਗਾ ਹੁਣ।
ਚਲੋ ਜੀ।
ਇਹਨੂੰ ਇਹਨੂੰ ਖਵਾ ਦੇ।
ਡੈਡੀ ਨੂੰ ਅੱਜ ਕੀ ਕੀ ਮਿਲ ਰਿਹਾ ਜ਼ਿਆਦਾ
ਉਹ ਫੂਕਾ ਮਾਰੀ ਜਾਂਦਾ ਵਾ।
ਇਹਦਾ ਨਾਲ ਬਣ ਗਿਆ
ਇਹਨਾਂ ਕਿ ਮਾਂ ਨਹੀਂ ਬਜਾਈ ਹੈਗੀ ਕੈਂਡਲ ਤਾਂ ਕਹਿੰਦਾ ਵੀ
ਹੋਰ ਆ ਜਾਓ।
ਇਹਨੂੰ ਭਜਾ ਦਈਏ ਨਾ।
ਬਜਾ ਦੀ ਸਹੀ
ਫੋਟੋ ਖਿੱਚ ਦੋ ਵੀਰੇ
ਇਹਨੂੰ ਆ ਮਾਰ ਦੋ ਫੂਕ ਤੁਸੀਂ ਮਾਰ ਦਿਓ। ਚਲੋ।
ਇਹ ਆਪਾਂ ਨੂੰ ਕੋਈ ਕੋਈ ਕਦਮ ਬਾਅਦ ਚ
ਕੋਈ ਕਿ ਤਾਈ ਸ਼ੁਰੂ ਕਰਦਾ ਵਿਚਾਰਾ
ਇਹ ਇਹ ਬਾਅਦ ਚ ਬਣਾ ਕੇਕ ਪਹਿਲਾਂ ਬਲੀ ਚੜਦਾ
ਤਾਈ ਉਹ ਫੂਕਾ ਮਾਰਦਾ ਸੀ ਵਿਚਾਰਾ।
ਹਾਂਜੀ ਇੱਕ ਮਿੰਟ ਫੋਟੋ ਖਿੱਚ ਲਓ
ਦਰਸ਼ਨ ਗਾਣ ਹੋ ਜਾ
ਉਹਨਾਂ ਨੂੰ ਨਾਲ ਹੋ ਜਾ।
ਲਿਆਓ ਲਿਆ
ਆਲੇ ਲਾਡੇ
ਬਹਿ ਜਾਓ ਮੰਮੀ ਉੱਥੇ ਉੱਥੇ ਬਹਿ ਜਾਓ
ਇੱਕ ਤੁਹਾਡੇ ਨਾਲ ਖੇਡੋ ਇੱਕ ਅਵਤਾਰ ਨਾਲ ਖੇਡੋ ਤੁਹਾਡੇ
ਹਾਂਜੀ
ਇੱਕ ਲਿਆ ਲਿਆ
ਤੇ ਇੱਕ ਇੱਕ ਜਣਾ ਅਵਤਾਰ ਨਾਲ ਖੇਡੋ।
ਜਾਂ ਮੈਂ ਕਰ ਦਿੰਦਾ ਕੋਈ ਗੱਲ
ਹੁਣ ਅਵਤਾਰ ਨਾਲ ਕਰ ਦੇ।
ਆ ਲੈ ਜੀ।
ਆਹ ਤਾਂ ਬਹੁਤ ਲੰਮੀ ਹੋਣੀ
ਆਹੋ ਰਹਿਣ ਦੇ ਫਿਰ ਬਾਲੀ ਜੇ ਬਾਲੀ ਬੰਦੀ ਕਰਦੇ ਮੈਂ ਤਾਂ ਕਹਿਣਾ ਇਹਨੂੰ ਹੁਣ ਤਾਂ।
ਆਹ ਤਾਂ ਬੰਦ ਕਰ ਦਈਏ ਜਾਂ।
ਬਸ।